ਮੇਰੀ ਗੈਰ ਮੌਜੂਦਗੀ ਵਿੱਚ ਗੁਰੂ ਜੀ ਦਾ ਖਿਆਲ ਰੱਖਣਾ। ਉਦੋਂ ਤੱਕ ਮੈਂ ਮੋਰਚੇ ਤੇ ਦੁਸ਼ਮਣਾਂ ਦਾ ਖਿਆਲ ਰੱਖਦਾ।
ਇਹੋ ਜਿਹੇ ਘੋੜੇ ਦੁਨੀਆ 'ਚ ਕਿਸੇ ਨੇ ਵੇਖੇ ਨਹੀਂ ਹੋਣਗੇ। ਖੂਬਸੂਰਤ ਜਾਨਵਰ, ਲੰਮੇ ਲੰਮੇ ਰੇਸ਼ਮੀ ਵਾਲ, ਚਮਕਦਾ ਬਦਨ, ਮਜ਼ਬੂਤ ਪੈਰ ਤੇ ਸੰਘਣੀ ਪੂਛ। ਵਾਹ! ਵੇਖੋ ਤਾਂ ਐਂ ਲੱਗਦਾ ਜਿਵੇਂ ਇਹਨਾਂ ਘੋੜਿਆਂ ਨੂੰ ਉੱਪਰ ਵਾਲੇ ਨੇ ਫੁਰਸਤ 'ਚ ਬਣਾਇਆ ਹੋਵੇ। ਪਤਾ ਹੀ ਨਹੀਂ ਕਿੱਦਾਂ ਐਨ ਜੰਗਲ ਦੇ ਵਿੱਚ ਮੁਗਲਾਂ ਦੀਆਂ ਟੁਕੜੀਆਂ ਨੇ ਆ ਕੇ ਮੈਨੂੰ ਘੇਰ ਲਿਆ। ਮੈਂ ਉਹਨਾਂ ਨੂੰ ਕਿਹਾ, ਇਹ ਘੋੜੇ ਤੋਹਫੇ ਐ ਕਿਸੇ ਦੇ ਲਈ, ਇਹ ਘੋੜੇ ਸੱਚੇ ਪਾਤਸ਼ਾਹ guru hargobind ji ਲਈ ਨੇ। ਉਹਨਾਂ ਨੇ ਘੋੜਿਆਂ ਦੀ ਲਗਾਮ ਮੇਰੇ ਤੋਂ ਖੋਹ ਲਈ ਤੇ ਕਿਹਾ, ਤੂੰ ਜਾ, ਇਹਨਾਂ ਘੋੜਿਆਂ ਨੂੰ ਸੱਚੇ ਪਾਤਸ਼ਾਹ ਤੱਕ ਅਸੀਂ ਆਪੇ ਪਹੁੰਚਾ ਦਿਆਂਗੇ।
ਆਪਣੀ ਚੀਜ਼ ਜੇ ਮੁਗਲਾਂ ਕੋਲ ਪਹੁੰਚ ਗਈ ਹੈ ਤਾਂ ਉਸ ਨੂੰ ਵਾਪਸ ਲਿਆਉਣਾ ਜ਼ਰੂਰੀ ਹੈ।
ਫਿਰ ਤੋਂ ਸਾਨੂੰ ਮੁਗਲਾਂ ਤੇ ਹਮਲਾ ਕਰਨਾ ਪਏਗਾ। ਇਹ ਖਤਰੇ ਤੋਂ ਖਾਲੀ ਨਹੀਂ ਹੈ।
ਘੋੜਿਆਂ ਨੂੰ ਲਿਆਉਣ ਲਈ ਮੈਨੂੰ ਕਿਸੇ ਫੌਜ ਦੀ ਲੋੜ ਨਹੀਂ ਹੈ। ਬਸ ਗੁਰੂ ਸਾਹਿਬ ਦਾ ਆਸ਼ੀਰਵਾਦ ਹੀ ਕਾਫੀ ਹੈ।
ਓਏ ਖਾ ਲੈ ਮੇਰੇ ਬਾਪ, ਖਾ ਲੈ। ਓਏ ਕਿੱਥੋਂ ਫੜ ਲਿਆਏ ਓ ਇਸ ਘੋੜੇ ਨੂੰ? ਇੰਨੇ ਦਿਨਾਂ ਦਾ ਕੁਝ ਨਹੀਂ ਖਾਧਾ, ਖੱਚਰ ਕਿਸੇ ਥਾਂ ਦਾ।
ਉਹ ਇੰਨਾ ਕਿਉਂ ਡਰਦਾ ਏ ਤੂੰ ਇਹਨਾਂ ਤੋਂ? ਸੁੱਕੀ ਘਾਹ ਖਵਾ ਰਿਹਾ। ਆਹ ਦੇਖ, ਚੰਗੀ ਹਰੀ ਹਰੀ ਘਾਹ ਲੈ ਤੇ ਉੱਤੇ ਰੱਖ ਇੱਕ ਸੇਬ, ਫੇਰ ਕਿੱਦਾਂ ਨਹੀਂ ਖਾਣਗੇ? ਲੈ ਲੈ ਖਾ, ਤੂੰ ਵੀ ਖਾ, ਲੈ ਖਾ।
ਰਹਿਣ ਦੇ, ਮਰਨ ਦੇ ਇਹਨਾਂ ਨੂੰ। ਓਏ, ਉਹ ਦੂਰ ਹੀ ਰਹੀਂ, ਬੜੀ ਜ਼ੋਰ ਦੀ ਦੁਲੱਤੀ ਮਾਰਦੇ ਆ।
ਲੈ ਖਾ।
ਓਏ ਮੂਰਖੋ, ਓਏ ਬੇਵਕੂਫੋ, ਅੱਜ ਜੇ ਇਹਨਾਂ ਘੋੜਿਆਂ ਨੇ ਕੁਝ ਨਾ ਖਾਧਾ ਤਾਂ ਤੁਹਾਡੀ ਖੈਰ ਨਹੀਂ ਹੈ। ਅੱਜ ਇਹ ਘੋੜੇ ਭੁੱਖੇ ਰਹੇ ਤੇ ਤੁਹਾਡੇ ਮੈਂ ਸਿਰ ਕਲਮ ਕਰ ਦੂੰਗਾ, ਸਮਝੇ ਨਾ?
ਸਤ ਕਰਤਾਰ ਜੀ।
ਧਿਆਨ ਰੱਖੀਂ ਇਹਦਾ।
ਓਏ, ਕਿੱਥੋਂ ਲਿਆਇਆ ਤੂੰ ਇਹ ਗਲਿਆ ਸੜਿਆ ਘਾਹ? ਤੇਰੀ ਜੁਰਤ ਕਿੱਦਾਂ ਹੋਈ ਮੁਗਲ ਅਸਤਬਲ 'ਚ ਇਹ ਘਾਹ ਭੇਜਣ ਦੀ?
ਆ ਖਾਸ ਘਾਹ ਤੁਹਾਡੇ ਲਈ ਲਿਆਂਦਾ ਰਾਵੀ ਦੇ ਕੰਢੇ ਤੋਂ ਵੱਢ ਕੇ। ਇਹੋ ਜਿਹਾ ਘਾਹ ਕਿਤੇ ਨਹੀਂ ਜੇ ਤੁਹਾਨੂੰ ਲੱਭਣਾ।
ਉਹ ਸਾਡੇ ਘੋੜੇ ਤਾਂ ਮੂੰਹ ਵੀ ਨਹੀਂ ਲਾਉਂਦੇ ਇਸ ਘਾਹ ਨੂੰ। ਜੇ ਅੱਜ ਘੋੜਿਆਂ ਨੇ ਘਾਹ ਨਾ ਨਾ ਖਾਧਾ ਤਾਂ ਸਿਰ ਕਲਮ ਕਰਵਾ ਦਿਆਂਗੇ ਵਿੱਚ ਬਾਜ਼ਾਰ।
ਉਹ ਜਨਾਬ, ਇਹਦੇ ਘਾਹ ਨੂੰ ਤਾਂ ਕੋਈ ਗਧਾ ਵੀ ਮੂੰਹ ਨਾ ਲਾਵੇ। ਤੁਸੀਂ ਮੁਗਲ ਤੇ ਅਰਬੀ ਘੋੜਿਆਂ ਦੀ ਗੱਲ ਕਰਦੇ ਹੋ। ਅਜੀ ਮੇਰੇ ਕੋਲੋਂ ਘਾਹ ਖਰੀਦੋ, ਦਿਲ ਖੁਸ਼ ਹੋ ਜਾਏਗਾ, ਘੋੜਿਆਂ ਦਾ ਵੀ ਤੇ ਤੁਹਾਡਾ ਵੀ।
ਜੇ ਇਹਨਾਂ ਤੇਰਾ ਘਾਹ ਨਹੀਂ ਖਾਧਾ ਨਾ, ਤਾਂ ਤੇਰਾ ਸਿਰ ਵੀ ਇਹਨਾਂ ਦੇ ਨਾਲ ਹੀ ਕਲਮ ਕਰ ਦਿਆਂਗਾ।
ਜਨਾਬ ਜੀ, ਮੇਰੇ ਹੱਥੋਂ ਘੋੜੇ ਘਾਹ ਜ਼ਰੂਰ ਖਾਣਗੇ।
ਉਹ ਇਹੋ ਜਿਹਾ ਕੀ ਖਾਸ ਹੈ ਤੇਰੇ ਘਾਹ ਵਿੱਚ?
ਜੇ ਤੇਰਾ ਘਾਹ ਵੀ ਨਹੀਂ ਖਾਧਾ ਨਾ, ਤਾਂ ਤੇਰਾ ਸਿਰ ਵੀ ਕਲਮ ਕਰ ਦਿਆਂਗੇ,
ਨਾਲੇ ਹੱਥ ਵੀ।
ਇਹ ਮੇਰਾ ਵਾਅਦਾ ਹੈ ਕਿ ਘੋੜੇ ਅੱਜ ਰਾਤ ਭੁੱਖੇ ਨਹੀਂ ਰਹਿਣਗੇ।
ਠੀਕ ਹੈ, ਚੱਲ ਸਾਡੇ ਨਾਲ। ਨਾ ਜਦੋਂ ਮੈਂ ਕਹਿ ਦਿੱਤਾ ਕਿ ਸਿਰ ਕਲਮ ਕਰ ਦਿਆਂਗਾ, ਤੇ ਤੂੰ ਹੱਥ ਵੱਢਣ ਦੀ ਧਮਕੀ ਕਿਉਂ ਦੇ ਰਿਹਾ? ਉਹ ਜਦੋਂ ਸਿਰ ਹੀ ਕਲਮ ਕਰਤਾ ਤੇ ਹੱਥ ਵੱਢ ਕੇ ਕੀ ਕਰੇਗਾ?
ਤੂੰ ਦੁਆ ਕਰ ਕਿ ਘੋੜੇ ਕੁਝ ਖਾ ਲੈਣ, ਨਹੀਂ ਤਾਂ ਸਾਡੇ ਸਿਰ ਕਲਮ ਕਰ ਦਿੱਤੇ ਜਾਣਗੇ।
ਓਏ ਦੂਰ ਰਹਿ ਘੋੜੇ ਤੋਂ, ਘਾਹ ਸੁੱਟ ਦੇ ਹੋਣਾ ਸਾਹਮਣੇ ਤੇ ਭੱਜਿਆ ਇੱਥੇ।
ਇਹ ਮਰੂਗਾ ਅੱਜ।
ਇਹ ਤਾਂ ਜਨਮਾਂ ਦੇ ਵਿਛੜੇ ਲੱਗਦੇ ਨੇ। ਜਨਾਬ, ਅਸੀਂ ਘੋੜਿਆਂ ਨੂੰ ਘਾਹ ਖਵਾਤਾ
ਰਾਵੀ ਕੰਢਿਓਂ ਵੱਢ ਕੇ ਲਿਆਏ ਆ।
ਆਪਣੇ ਹੱਥਾਂ ਨਾਲ।
ਆ ਕੌਣ ਆ? ਬੁਲਾਓ ਇਹਨੂੰ,
ਜਨਾਬ, ਇਹ ਮੁੰਡਾ ਤਾਂ ਐਵੇਂ ਹੀ ਹੈ ਜੀ।
ਇੱਧਰ ਬੁਲਾਓ। ਇੱਥੇ ਕੰਮ ਕਰ ਤੂੰ। ਅਸਤਬਲ ਤੇ ਘੋੜਿਆਂ ਦੀ ਦੇਖ ਰੇਖ ਦਾ ਜ਼ਿੰਮਾ ਤੈਨੂੰ ਸੌਂਪਤਾ ਅੱਜ ਤੋਂ, ਸਮਝ ਗਿਆ?
ਜੀ ਜਨਾਬ, ਸੱਚੇ ਪਾਤਸ਼ਾਹ ਦੇ ਲਈ ਤਾਂ ਆਪਣੀ ਜਾਨ ਵੀ ਹਾਜ਼ਰ ਹੈ।
ਆ ਲੈ ਮੌਜਾਂ ਲੈ। ਓਏ ਤੂੰ ਘੋੜਿਆਂ ਨੂੰ ਘਾਹ ਖਵਾ ਕੇ ਨਾ ਜਾਨ ਬਚਾ ਲਈ ਸਾਡੀ ਸਭ ਦੀ, ਖਾਸ ਕਰਕੇ ਇਹਨਾਂ ਦਵਾਂ ਦੀ। ਓਏ ਇਹਦੇ ਰਹਿਣ ਸਹਿਣ ਦਾ ਇੰਤਜ਼ਾਮ ਕਰੋ, ਸਮਝੇ?
ਜੀ ਹਜ਼ੂਰ।
ਜੀ ਹਜ਼ੂਰ।
ਦੇਖ ਭਰਾ, ਜ਼ਿੰਦਗੀ ਬਣਾਤੀ ਤੇਰੀ, ਹੁਣ ਤਾਂ ਮਹਿਲਾਂ 'ਚ ਕੱਟੂਗੀ ਜ਼ਿੰਦਗੀ।
ਵੈਸੇ ਤੇਰਾ ਨਾਂ ਕੀ ਆ?
ਚੰਦਾ ਕਾਈ ਹੈ ਜੀ।
ਰਾਤ ਨੂੰ ਚੰਨ ਬਣ ਕੇ ਰੋਸ਼ਨ ਕਰ ਦਿੱਤਾ ਤੇ ਅਸ਼ਰਫੀਆਂ ਨੇ ਤੈਨੂੰ ਵੀ। ਫਿਰ ਖੁਆ ਪਿਆ ਕੁਝ।
ਇਹ ਆ ਲਓ ਅਸ਼ਰਫੀਆਂ, ਖਾਓ ਪੀਓ ਤੇ ਮੌਜਾਂ ਕਰੋ। ਤੁਹਾਡੀ ਬਦੌਲਤ ਹੀ ਤਾਂ ਇਹ ਸੁਗਾਤ ਮੇਰੇ ਹੱਥ ਲੱਗੀ ਹੈ।
ਓਏ, ਕਿਸੇ ਨੂੰ ਪਤਾ ਨਾ ਲੱਗੇ ਕਿ ਸਾਨੂੰ ਇਹ ਅਸ਼ਰਫੀਆਂ ਮਿਲੀਆਂ।
ਤੂੰ ਵੀ ਉਹੀ ਸੋਚ ਰਿਹਾ ਜੋ ਮੈਂ ਸੋਚ ਰਿਹਾ।
ਮਦਰਾ।
ਨਾ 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 ਨਾ, ਆਵਾਜ਼ ਨਹੀਂ, ਆਵਾਜ਼ ਨਹੀਂ। ਮੈਂ ਆਉਣਾ ਹੁਣੇ ਤੈਨੂੰ ਵੀ ਲੈਣ, ਧਿਆਨ ਰੱਖੀ।
ਆ ਕੀ ਸੀ?
ਉਹ ਕੋਈ ਪੱਥਰ ਡਿੱਗਿਆ ਹੋਣਾ ਦਰਿਆ 'ਚ।